Good morning. ਮੈਂ ਉੱਠੀ ਸੀ ਸਵੇਰ ਮਤਲਬ 3:30 ਵਜੇ, ਕਿਉਂਕਿ ਨਰਿੰਦਰ ਨੇ ਡਿਊਟੀ ਜਾਣਾ ਸੀ। ਉਹਦਾ ਨਾਸ਼ਤਾ ਬਣਾ ਕੇ ਦਿੱਤਾ, ਪੋਹਾ ਬਣਾਇਆ ਨਾਸ਼ਤੇ ਦੇ ਵਿੱਚ। ਉਸ ਤੋਂ ਬਾਅਦ ਹੁਣ ਵੱਜ ਚੁੱਕੇ ਨੇ 4:30, 4:45 ਵੱਜ ਚੁੱਕੇ ਨੇ। ਮੈਂ ਕਿਹਾ ਬੱਚਿਆਂ ਨੂੰ ਉਠਾ ਦਾਂ ਤੇ ਬੱਚਿਆਂ ਦਾ ਬਣ ਰਿਹਾ ਦੁੱਧ, ਕਿਉਂਕਿ ਬੱਚਿਆਂ ਦੇ ਅੱਜ ਫਸਟ ਐਗਜ਼ਾਮ ਆ UPINDER ਦਾ, ਸੋ ਇਸ ਕਰਕੇ ਥੋੜ੍ਹੀ ਦੇਰ ਤਿਆਰੀ ਕਰ ਲੂਗਾ। ਤੇ ਮੈਂ ਸੋਚਿਆ ਕਿ ਹਾਫਲੀ ਈਅਰ ਚੱਲ ਰਹੇ ਨੇ ਨਾ, ਤੇ ਅੱਜ ਫਸਟ ਹੈਗਾ, ਤੇ ਮੈਂ ਕਿਹਾ ਥੋੜ੍ਹੀ ਦੇਰ ਚਲੋ ਇਹ ਹੁੰਦਾ ਕਿ ਬੱਚੇ ਨੂੰ ਹੈ ਨਾ ਇੱਕ ਵਾਰ ਰਿਵੀਜ਼ਨ ਹੋ ਜੂ ਸੁਬਾਹ ਸੁਬਾਹ। ਸੋ ਦੁੱਧ ਵੀ ਆਪਣਾ ਲਗਭਗ ਬਸ ਬਣ ਗਿਆ ਤੇ ਮੈਂ ਬੱਚਿਆਂ ਨੂੰ ਉਠਾਉਣੀ ਆ ਜਲਦੀ, ਤੇ ਤਾਂ ਕਿ ਇੱਕ ਘੰਟਾ ਪਹਿਲਾਂ ਲੈ ਕੇ ਬਹਿ ਜਾ, ਫਿਰ ਨਾਸ਼ਤਾ ਪਾਣੀ ਉਹਨਾਂ ਦਾ ਬਣਾ ਦੂੰਗੀ ਜੋ ਵੀ ਖਾਣਗੇ ਬੱਚਾ। ਨਰਿੰਦਰ ਚਲਾ ਗਿਆ, ਸ਼ਾਇਦ ਅੱਜ ਉਹ ਘਰੇ ਜਾਵੇ, ਕਿਉਂਕਿ ਘਰੋਂ ਮੇਰੇ ਉਹਦੇ ਸੂਟ ਬਣਨੇ ਦੇ ਕੇ ਆਇਆ ਸੀ ਤੇ ਅੱਜ ਕਹਿੰਦਾ ਮੈਂ ਫੜ ਕੇ ਲੈ ਕੇ ਆਉਣੇ ਆ। ਤੇ ਦੇਖੋ ਹੁਣ ਘਰੇ ਜਾਣਗੇ ਜਾਂ ਨਹੀਂ ਜਾਣਗੇ, ਉਹਨਾਂ ਕੀ ਪਲਾਨ ਬਣਦਾ, ਕਹਿ ਕੇ ਤਾਂ ਗਏ ਨੇ ਕਿ ਮੈਂ ਜਾਊਂਗਾ, ਤੇ ਬਾਕੀ ਦੇਖਦੇ ਹਾਂ। ਬਸ ਅੱਜ ਮੌਸਮ ਇੰਨਾ ਜ਼ਿਆਦਾ ਸੋਹਣਾ ਹੋ ਰਿਹਾ ਨਾ ਬਾਹਰ, ਮਤਲਬ ਡੇਲੀ ਹੁਣ ਸੁਬਾਹ ਸੁਬਾਹ ਦੇਖਦੇ ਆ ਨਾ, ਬਹੁਤ ਸੋਹਣਾ ਹੁੰਦਾ। ਨਰਿੰਦਰ ਜਾਂਦਾ ਜਦੋਂ ਡਿਊਟੀ, ਕਈ ਵਾਰ ਮੈਂ 4 ਵਜੇ ਦੇਖਦੀ ਹੈਗੀ ਤੇ ਬਾਹਰ ਇੰਨੀ ਠੰਡੀ ਹਵਾ ਚੱਲ ਰਹੀ ਹੁੰਦੀ ਹੈ, ਇੰਨੀ ਜ਼ਿਆਦਾ ਠੰਡੀ ਹਵਾ ਚੱਲ ਰਹੀ ਹੁੰਦੀ ਹੈ, ਤੇ ਨਾਲ ਹੀ ਜਿਹੜਾ ਹੈਗਾ ਇਸ ਤਰ੍ਹਾਂ ਲੱਗਦਾ ਜਿਵੇਂ ਸਰਦੀਆਂ ਦੇ ਵਿੱਚ ਨਹੀਂ ਪੈਂਦੀ ਫੋਗ ਹੈ ਨਾ, ਉਸ ਤਰ੍ਹਾਂ ਲੱਗ ਰਿਹਾ ਮੌਸਮ ਕਿ ਫੋਗ ਪੈ ਰਹੀ ਹੈ, ਬਟ ਫੋਗ ਤਾਂ ਨਹੀਂ ਹੈ, ਹਲਕਾ ਹਲਕਾ ਲੱਗ ਰਿਹਾ ਤੇ ਬਟ ਇੰਨਾ ਸੋਹਣਾ ਮੌਸਮ ਹੈ, ਇੰਨੀ ਠੰਡੀ ਹਵਾ ਚੱਲ ਰਹੀ ਹੈ। ਮੈਂ ਖਿੜਕੀ ਵੀ ਖੋਲ੍ਹੀ ਸੀ ਨਾ ਸੁਬਾਹ ਤੇ ਜਦੋਂ ਪੋਹਾ ਬਣਾ ਰਹੀ ਸੀ ਇਹ ਵਾਲੀ, ਤੇ ਇੱਥੋਂ ਵੀ ਇੰਨੀ ਠੰਡੀ ਹਵਾ ਆ ਰਹੀ ਸੀ, ਇੰਨੀ ਠੰਡੀ ਹਵਾ ਆ ਰਹੀ ਹੈ। ਸ਼ਾਇਦ ਬਾਰਿਸ਼ ਵਗੈਰਾ ਪਈ ਹੈ ਕਿਤੇ, ਜਾਂ ਵੈਸੇ ਵੀ ਹੁਣ ਮੌਸਮ ਚੇਂਜ ਹੋ ਰਿਹਾ ਕਾਫੀ ਹੈ ਨਾ, ਤੇ ਕਾਫੀ ਮਤਲਬ ਸਤੰਬਰ ਆ ਗਿਆ ਅੱਧਾ, ਤੇ ਰਾਤ ਨੂੰ ਤਾਂ ਕਾਫੀ ਠੰਡ ਹੋ ਜਾਂਦੀ ਹੈ, ਈਵਨ ਕਿ ਐਂ ਹੁੰਦਾ ਵੀ ਕੂਲਰ ਵੀ ਬੰਦ ਕਰ ਦਈਏ, ਤੇ ਪਰ ਫਿਰ ਮੱਛਰ ਖਾਂਦਾ, ਥੋੜ੍ਹਾ ਬਹੁਤ ਮੱਛਰ ਵੀ ਹੋ ਜਾਂਦਾ ਨਾ, ਤੇ ਇਸ ਕਰਕੇ। ਬੱਚਿਓ ਉੱਠੋ, ਗੁੱਡ ਮਾਰਨਿੰਗ। ਨਿਮਰਤ, UPINDER, ਉੱਠੋ, ਦੁੱਧ ਪੀ ਲਓ, ਪੀ ਲਓ, ਪੀ ਲਓ, ਪੀ ਲਓ, ਪੀ ਲਓ। ਆ ਦੇਖੋ, ਆ ਦੇਖ, ਇਹਦੀਆਂ ਅੱਖਾਂ ਬੰਦ, ਇਹ ਲੱਭਦੀ ਹੈ ਦੁੱਧੂ ਕਿੱਥੇ ਹੈ, ਲੱਭਦੀ ਹੈ ਦੁੱਧੂ ਕਿੱਥੇ ਹੈ। ਊ ਊ ਆਰਾਮ ਨਾਲ, ਆਰਾਮ ਨਾਲ ਪੀਓ, ਆਰਾਮ ਨਾਲ। ਆ ਦੇਖੋ, ਬਾਂਦਰ ਤਾਂ ਸਾਡਾ ਕੱਪੜੇ ਪਾ ਕੇ ਵੀ ਨਹੀਂ ਪੈਂਦਾ, ਹੀ ਪੈਂਦਾ। ਠੰਡ ਨਹੀਂ ਲੱਗਦੀ ਰਾਤ ਨੂੰ ਤੈਨੂੰ? ਇਹਨੂੰ ਤਾਂ ਠੰਡ ਹੁੰਦੀ ਆ। UPINDER, ਲੈ ਮੈਨੂੰ ਦਿਓ ਗਲਾਸ। ਹੈਂ, ਚਲੋ ਖੜੇ ਹੋ ਜਾਓ, ਫਿਰ ਆਪਾਂ ਥੋੜ੍ਹਾ ਜਿਹਾ ਇੱਕ ਵਾਰ ਦੇਖ ਲਈਏ, ਠੀਕ ਹੈ? ਰਿਵੀਜ਼ਨ ਕਰ ਲਈਏ ਥੋੜ੍ਹੀ ਜਿਹੀ। ਬੁੱਕ ਮੈਂ ਦਿੰਨੀ ਆ ਤੈਨੂੰ। ਅੱਖਾਂ ਨਹੀਂ ਖੁੱਲ ਰਹੀਆਂ ਦੇਖ ਮੁੰਡੇ ਦੀਆਂ ਜੀ। ਦੇਖ ਲਓ ਮੇਰੇ ਪਿਆਰਿਆਂ ਦਾ ਹਾਲ, ਦੁੱਧ ਪੀਤਾ ਫੇਰ ਸੌਂ ਗਏ। ਪਿਆਰੇ ਉੱਠ ਜਾ ਵੇ ਬੱਚੇ, ਕੰਮ ਨਹੀਂ ਕਰਨਾ ਹੈ? ਥੋੜ੍ਹਾ ਜਿਹਾ ਰੀਡ ਕਰ ਲਓ ਪੁੱਤ। ਨਿਮਰਤ ਤੁਸੀਂ ਵੀ ਉੱਠੋ, 5 ਵੱਜ ਗਏ। ਸੁਬਾਹ ਸੁਬਾਹ ਨਿਮਰਤ ਦੀ ਅੱਜ ਕਲਾਸ ਦੇ ਵਿੱਚ ਰਿਵੀਜ਼ਨ ਆ ਤੇ ਨਿਮਰਤ ਇੱਕ ਵਾਰੀ ਰਿਵੀਜ਼ਨ ਕਰ ਰਹੀ ਹੈ।
ਗੋਟ। ਗੋਟ।
ਹਾਂ, Very good.
ਗੋਟ।
ਬੱਚੇ ਤਿਆਰ ਹੋ ਗਏ, ਬੱਚਿਆਂ ਨੇ ਨਾਸ਼ਤਾ ਕਰ ਲਿਆ। ਅੱਜ ਕੀ ਖਾਧਾ ਨਿਮਰਤ, ਕਾਹਦੇ ਵਾਲਾ ਪਰਾਂਠਾ?
ਅੱਜ ਸਿਖਾਇਆ ਨਮਕ ਮਿਰਚਾਂ।
ਅੱਜ ਨਮਕ ਮਿਰਚ ਪਾ ਕੇ ਮੈਂ ਪਰਾਂਠਾ ਬਣਾਤਾ, ਕਿਉਂਕਿ ਜਲਦੀ ਆ ਜਾਂਦੇ ਆ, ਫਿਰ ਦੁਪਹਿਰੇ ਆ ਕੇ ਵੀ ਖਾਣਾ ਖਾ ਲੈਣਗੇ।
ਮੈਂ ਦੱਸਾਂ ਕਿੰਨੇ ਵਜੇ ਮੈਂ ਆਨੀ ਆ?
ਇੱਕ ਵਾਰ ਦੋ ਦੋ ਪਰਾਂਠੇ ਖਾ ਲਏ ਇਹਨਾਂ ਨੇ ਤੇ ਫਿਰ
11, 12 ਵਜੇ। ਮੈਂ 12 ਵਜੇ 25 ਤੋਂ ਲੈ ਕੇ 25 ਤੱਕ, ਮੈਂ 12 ਤੱਕ ਆਉਂਗੀ।
ਹਾਂ, 12 ਵਜੇ, ਵੀਰਾ ਵੀ 12 ਵਜੇ ਹੀ ਆ ਜਾਊਗਾ।
26, ਫਿਰ 27, 27 ਦੇਖਿਆ ਮੇਰਾ ਬਰਥਡੇ ਤੱਕ ਵਜੇ ਤੱਕ।
ਹਾਂ, 33। ਹਾਂ, ਚਲੋ ਪੜੋ। ਜਾਏਗਾ UPINDER ਦਾ ਪੇਪਰ, ਪਹਿਲਾ ਪੇਪਰ ਹੈਗਾ। ਕਾਹਦਾ ਪੇਪਰ ਆ? ਸਾਇੰਸ ਦਾ। ਤੇ ਹੁਣ ਮੈਨੂੰ ਇਹ ਦੱਸ ਪਹਿਲਾਂ, ਪੂਰੀ ਤਿਆਰੀ ਹੈਗੀ ਫੁੱਲ? ਹੈ, ਸੱਚ ਦੱਸ ਦੇ ਹੁਣ ਤਾਂ, ਬੋਲ ਪਾ ਜਾ ਕੇ।
ਅੱਧੀ ਆ, ਅੱਧੀ ਤਿਆਰੀ, ਅੱਧੀ ਤਿਆਰੀ ਆ।
ਇੱਕ ਤਾਂ ਤੈਨੂੰ ਇਹ ਦੱਸਾਂ, ਜੋ 3 ਨੰਬਰ ਵਾਲਾ ਕੁਐਸਚਨ ਹੋਊ ਜਾਂ 4 ਵਾਲਾ ਜਾਂ 5 ਵਾਲਾ ਹੋਊਗਾ, ਉਹਦੇ ਵਿੱਚ ਜੇ ਕੋਈ ਲਿਖੇਗਾ ਉਹਨੂੰ ਅੰਡਰਲਾਈਨ ਕਰਨਾ, ਤੀਰ ਲਾ ਕੇ ਅੱਗੇ ਡੈਫੀਨੇਸ਼ਨ ਦੇਣੀ ਹੈ ਪੂਰੀ, ਹੈ ਕੀ ਚੀਜ਼ ਆ, ਐਗਜ਼ਾਮਪਲ ਦੇਣੀ ਹੈ, ਉਹਨੂੰ ਵੀ ਅੰਡਰਲਾਈਨ ਕਰਨਾ, ਸਮਝ ਆ ਗਈ? ਔਰ ਪੂਰੇ ਪੁਆਇੰਟ ਹੋਣਾ ਚਾਹੀਦਾ, 1 2 3 4 ਨੀਚੇ ਨੂੰ। 5 ਨੰਬਰਾਂ 'ਚ ਘੱਟੋ ਘੱਟ ਇੱਕ ਪੇਜ ਪੂਰਾ ਭਰਿਆ ਹੋਣਾ ਚਾਹੀਦਾ। ਜੇ ਕੋਈ ਨਾਲ ਲੱਗਾ ਡਾਇਗਰਾਮ ਬਣ ਸਕਦੀ ਹੈ ਤਾਂ ਡਾਇਗਰਾਮ ਵੀ ਬਣਾਉਣਾ, ਠੀਕ ਹੈ?
ਮੈਨੂੰ ਕਹਿੰਦੇ ਸੋਹਣੀ ਹੈ, ਸੋਹਣੀ ਹੈ ਰੇਟਿੰਗ।
ਤੇ ਰਾਈਟਿੰਗ ਸੋਹਣੀ ਹੋਣੀ ਚਾਹੀਦੀ ਹੈ, ਸਾਫ ਸੁਥਰੀ। ਜਿਹੜਾ ਪੁਆਇੰਟ ਲਿਖੇਗਾ ਉਹ ਕੱਲਾ ਕੱਲਾ ਦਿਖਣਾ ਚਾਹੀਦਾ ਵੀ ਉਹ ਅੰਡਰਲਾਈਨ ਕੀਤਾ, ਤੇ ਰਾਈਟਿੰਗ ਸਾਫ ਹੋਣੀ ਚਾਹੀਦੀ ਹੈ। ਪੇਪਰ ਤਾਂ ਮੇਰੇ ਕੋਲ ਹੀ ਆਉਣਾ ਇਹ ਤੋਂ ਬਾਅਦ, ਸਮਝ ਆ ਗਈ?
ਆਇਆ ਲਿਖੂਆ, ਆਇਆ ਆਇਆ ਆਇਆ।
ਗਾਇਸ, ਆਇਆ ਲਿਖਣਾ।
ਪੇਪਰ ਮੇਰੇ ਕੋਲ ਹੀ ਆਉਣਾ। ਤੇ ਲੈ ਫੜ, ਹੁਣ ਮੈਂ ਤੇਰਾ ਕਰਵਾ ਦਾਂ ਮਿੱਠਾ ਮੂੰਹ। ਖਾ ਲਾ, ਗੁੜ ਖਾ ਲਾ। ਪੇਪਰ ਚੱਜ ਨਾਲ ਕਰਕੇ ਆਈ। ਕਿੰਨੇ ਨੰਬਰ ਆਉਣਗੇ? 60 ਤੋਂ 60 ਆਉਣੇ ਚਾਹੀਦੇ ਆ। ਇਹ ਕੀ ਤਰੀਕਾ? ਪਹਿਲੀ ਇੱਕ ਕਾਹਦੇ ਵਾਸਤੇ ਕੱਟਣਾ?
ਇੱਕ ਘੱਟ ਆਓ, ਇੱਕ ਘੱਟ ਆਓ।
ਤੇ ਦੂਜੀ ਗੱਲ ਆ, ਜਿਹੜੀਆਂ ਫਿਲ ਦਾ ਬਲੈਂਕਸ ਆ, ਇੱਕ ਨੰਬਰ ਵਾਲਾ ਕੁਐਸਚਨ ਇਹ ਪਤਾ ਤੂੰ ਪਤਾ ਕੀ ਕਰਦਾ ਉਹਦੇ ਵਿੱਚ?
ਏ
ਫਟਾਫਟ ਪੜ ਗਿਆ, ਫਟਾਫਟ ਪੜ ਗਿਆ। ਉਹਨੂੰ ਪੂਰਾ ਧਿਆਨ ਨਾਲ ਪੜ੍ਹਨਾ। 3 ਘੰਟੇ ਬਹੁਤ ਟਾਈਮ ਹੋਊ ਤੇਰੇ ਕੋਲੇ, ਪੂਰਾ ਪੜ੍ਹਨਾ, ਇਹ 'ਚ ਪੁੱਛਿਆ ਕੀ ਆ। ਨੰਬਰ 2 ਦੇ ਉੱਤੇ ਜਦੋਂ ਲਾਸਟ ਟਾਈਮ ਬਚਿਆ, ਮੈਡਮ ਕਹਿੰਦੇ ਚੈੱਕ ਕਰੋ ਪੇਪਰ, ਜਾਂ ਆਪ ਦੇ ਆਪ ਕਰਦਾ ਹੁੰਦਾ। ਇਹਦਾ ਮਤਲਬ ਇਹ ਨਹੀਂ ਐਂ ਦੇਖ ਲਿਆ ਵੀ ਮੈਂ ਕਰ ਲਿਆ, ਇਹ ਵੀ ਹੋ ਗਿਆ, ਇਹ ਵੀ ਹੋ ਗਿਆ, ਇਹ ਵੀ, ਉਹਨੂੰ ਦੁਬਾਰੇ ਪੜ੍ਹ ਕੇ ਦੇਖਣਾ ਹੁੰਦਾ ਵੀ ਜੋ ਮੈਂ ਲਿਖਿਆ ਉਹੀ ਪੁੱਛਿਆ ਸੀ। ਸਮਝ ਆ ਗਈ? ਇਹ ਚੀਜ਼ਾਂ ਧਿਆਨ ਰੱਖਣਾ ਤੇ ਰਾਈਟਿੰਗ ਸਾਫ਼ ਤੇ ਪੁਆਇੰਟ ਪੂਰੇ ਤੇ ਸਾਰੀਆਂ ਚੀਜ਼ਾਂ। ਜੇ ਰੀਪਰੋਡਕਸ਼ਨ ਪੁੱਛਿਆ, ਪਹਿਲਾਂ ਉਹਦੀ ਡੈਫੀਨੇਸ਼ਨ, ਫਿਰ ਉਹ ਕਿੰਨੇ ਪ੍ਰਕਾਰ ਦੀ ਹੁੰਦੀ ਆ, ਉਹਦਾ ਅੱਗੇ ਦੱਸਣਾ ਕਿਵੇਂ ਆ, ਜੋ ਵੀ ਚੀਜ਼ਾਂ ਪੁੱਛੀਆਂ ਗਈਆਂ ਨੇ ਉਹ ਸਾਰਾ ਕੁਝ ਕਰਨਾ। ਕਹਾਣੀ ਸਮਝ ਆਈ? ਪੇਪਰ ਤਰੀਕੇ ਨਾਲ ਕਰਕੇ ਆਈ।
ਮੇਰਾ ਵੀ ਵਿਸ਼ਵਾਸ ਕਰ ਕਰ ਦੋ,
ਪੰਜਾਬੀ ਮੰਮੀਆਂ ਦਾ ਹੀ ਪਿਆਰ
ਲੈ।
ਮੇਰਾ ਵੀ ਸ਼ਿਕਾਰ ਕਰ ਕਰ ਦੋ, ਇਸ਼ਕਾਰ ਕਰ।
ਹੈ। ਮੇਰੀ ਨਿਮਰਤ ਕਹਿੰਦੀ ਮੇਰਾ ਵੀ ਮੂੰਹ ਮਿੱਠਾ ਕਰਾ। ਇਹਦਾ ਵੀ ਟੈਸਟ ਅੱਜ ਰੀਡਿੰਗ ਇਹਦਾ ਵੀ ਕਰਵਾ ਦਿੰਦੇ ਆਪਾਂ। ਖਾ ਲਾ ਹੁਣ, ਪਾ ਲਾ ਪੂਰਾ, ਹੱਥ ਨਾ ਗੰਦੇ ਕਰ, ਮੂੰਹ ਖੋਲ ਲਾ, ਡਰਾਮਾ ਜਿਹਾ ਕਰੀ ਜਾਂਦੀ ਆ। ਮੈਂ ਨਿਮਰਤ ਖਵਾਉਂਗੀ ਵੀ ਨਹੀਂ। ਏ ਲੈ ਪਿੰਦਰ, ਤੂੰ ਖਾ ਲਾ ਹੋਰ। ਚੱਲ ਉਹ ਪਿੰਦਰ ਖਾਣ ਨੂੰ ਭੱਜ, ਹੁਣ ਟਾਈਮ ਹੋ ਗਿਆ। ਚੱਲ ਨਿਮਰਤ, ਚੱਲੋ, ਜਲਦੀ ਚੱਲੋ।
ਅਗਰ ਮੇਰਾ ਬੈਗ ਹੈ ਸਭ ਤੋਂ ਹਲਕਾ, ਜਮਾ ਹਲਕਾ ਗਾਇਸ।
ਤੂੰ ਦੀਦੀ ਵਾਲਾ ਬੈਗ ਚੱਕ ਲੈ ਅੱਜ। ਹਾਂ, ਤੇ ਇਹਨੂੰ ਹੀ ਦੇ ਦੇ ਪੁੱਤ ਇਹ, ਤੂੰ ਇਹਦਾ ਮਾੜਾ ਭਾਰੀ ਆ, ਉਹ ਚੱਕ ਲੈ।
ਉਹ ਮੇਰੇ ਤੱਕ ਲੂ, ਮੈਂ ਇਹਦੇ ਤੱਕ ਲੂੰ।
ਹਾਂ, ਉੱਥੋਂ ਤੱਕ ਲੈ ਜਾ, ਚੰਗਾ।
ਮੇਰੇ ਹਲਕਾ ਵਾ ਬਹੁਤ। ਪਹਿਲੀ ਵਾਰ ਹੋਇਆ ਨਿਮਰ ਤੋਂ ਹਲਕਾ ਮੇਰਾ।
ਹਾਂ, ਆਪਦੀ ਕਿਵੇਂ ਹੋਇਆ ਪੁੱਤ ਪੇਪਰ?
ਸੱਤਿਆਨਾਸ਼ ਹੋ ਗਿਆ ਮੇਰੀ ਪੜ੍ਹਾਈ ਦਾ।
ਕੀ ਹੋ ਗਿਆ?
ਕੋਈ ਫਾਇਦਾ ਪੜ੍ਹਦਾ?
ਪੜਨ ਦਾ ਕੋਈ ਫਾਇਦਾ ਨਹੀਂ ਹੋਇਆ? ਕਾਹਤੋਂ ਆਉਂਦਾ ਨਹੀਂ ਸੀ ਪੇਪਰ? ਬਾਹਰੋਂ ਆ ਕੇ ਸਾਰਾ?
ਗੱਲ ਸੁਣੋ, ਇਹਨਾਂ ਤਾਂ ਮੈਨੂੰ ਪਹਿਲੇ ਹੀ ਹੁੰਦਾ ਸੀ।
ਕੋਈ ਫਾਇਦਾ ਹੋਇਆ ਇਹਨੇ? ਇਹਦਾ ਉੱਥੇ ਇੰਗਲਿਸ਼ ਤੇ ਪੜ੍ਹ ਲੈਂਦੇ ਸੀ, ਕੋਈ ਫਾਇਦਾ ਹੋਇਆ?
ਮੈਂ ਹੁਣ ਆਪਾਂ ਨੂੰ ਕੀ ਪਤਾ ਪੁੱਤ ਭੈਣ ਪੇਪਰ ਕਿੱਥੋਂ ਪਾਊਗੀ। ਸਾਰਾ ਵਧੀਆ ਹੋਇਆ, ਪੂਰਾ ਟੌਪ।
ਕੋਈ ਤੁਸੀਂ ਆਪੇ ਦੇਖ ਲਓ, ਤੁਹਾਨੂੰ ਤੁਸੀਂ ਇਹ ਤਿਆਰੀ ਕਰਾਈ ਆ। ਮਮਾ, ਜੇ ਤੁਸੀਂ ਕਰਾਏ ਨਾ ਔਖੇ ਔਖੇ, ਉਹ ਤਾਂ ਪਾਈ ਨਹੀਂ ਔਖੇ ਔਖੇ ਦਾ।
ਫਿਰ ਪੁੱਤ ਮੇਰੀ ਤਿਆਰੀ ਕਰਾਉਣ ਤਾਂ ਬਣਦੀ ਸੀ ਨਾ ਸਾਰੀ।
ਇਹ ਤਾਂ ਉੱਥੇ ਇੰਗਲਿਸ਼ ਤੇ ਇੰਗਲਿਸ਼ ਤਾਂ ਨਹੀਂ ਕਰ ਲੈਂਦੇ ਆਪਾਂ।
ਦੇਖਾਂ, ਹਾਏ ਪਹਿਲਾਂ ਤਾਂ ਪੇਪਰ ਹੀ ਬੂ ਮੈਂ ਮਰ ਜਾਂ, ਇੰਨਾ ਵੱਡਾ ਡਾਲਿਆ ਪਿਆ।
ਛੋਟਾ ਹੀ ਆ ਇਹ, ਦੇਖਣ ਚ ਵੱਡਾ ਲੱਗਿਆ।
ਹਾਂ, ਦੇਖਣ ਚ ਮੈਨੂੰ ਪਤਾ, ਫੇਰ ਵੀ ਕਿੰਨੇ ਪੇਜ ਆ।
ਅੱਛਾ,
ਹੋਰ ਕਿੰਨੇ ਨੰਬਰਾਂ ਦਾ?
3 ਘੰਟੇ
60 ਨੰਬਰਾਂ ਦਾ ਪੇਪਰ ਆ। ਤੇ ਮੇਰੇ ਸੋਹਣੇ ਦਾ ਫਿਰ ਪੇਪਰ ਸਭ ਤੋਂ ਟੌਪ ਹੋਇਆ। ਕਿੰਨੇ ਆ ਜਾਣਗੇ 60 ਚੋਂ?
60 ਤੋਂ 60 ਆਉਣ ਦੇ ਚਾਂਸਸ ਹੈਗੇ ਨੇ।
ਹੈਗੇ ਆ? ਵੈਰੀ ਗੁੱਡ, ਸ਼ਾਬਾਸ਼। ਹੁਣ ਆਪਾਂ ਕੱਲ੍ਹ ਵਾਲੇ ਪੇਪਰ ਦੀ ਤਿਆਰੀ ਕਰ ਲਈ।
ਸੌਖੇ ਸੀ ਸਾਰੇ। ਅਮਾ, ਇਹ ਮੈਂ ਤੁਸੀਂ ਮੈਨੂੰ ਕਿਹਾ ਸੀ ਯਾਦ ਕਰ।
ਸਵੇਰੇ ਕਿਹਾ, ਦੇਖ ਲੈ ਮੈਂ ਤੈਨੂੰ ਆ, ਤੂੰ ਕਹਿੰਦਾ ਮੰਮਾ ਨਹੀਂ, ਮੈਂ ਤੈਨੂੰ ਕਿਹਾ ਨਾ ਸਵੇਰੇ, ਮੈਂ ਕਿਹਾ UPINDER ਪੜ੍ਹ ਲੈ। ਪਹਿਲਾਂ ਕੀ ਲਿਖਿਆ?
ਇਹਦਾ ਈ ਤੇ ਬੀ ਦੱਸਣਾ ਸੀ।
ਪਪਿਲ, ਕੋਰਨਿਆ।
ਈ ਹੈਗਾਗਾ ਆਪਟਿਕ ਨਰਵ, ਬੀ ਹੈਗਾਗਾ ਇਰਿਸ ਸੀ ਪਾਰਟ।
ਹਾਂ, ਅੱਛਾ ਅੱਛਾ, ਠੀਕ ਹੈ।
ਸੌਖੇ ਸੀ ਸਾਰੇ, ਕੋਈ ਇੱਕ ਵੀ ਔਖਾ ਨਹੀਂ।
ਚੱਲ ਤੇਰਾ ਪੇਪਰ ਵਧੀਆ ਹੋ ਗਿਆ ਨਾ, ਸੰਤੁਸ਼ਟੀ ਹੈ ਨਾ? ਚਲੋ ਠੀਕ ਹੈ, ਇੱਕ ਵਾਰ ਮੈਨੂੰ ਚੈੱਕ ਕਰ ਲੈਣ ਦੇ ਹੁਣ।
ਟਾਈਮ ਸਾਡਾ ਸਾਰਾ ਵੇਸਟ ਹੋਇਆ ਪੜਨ।
ਲੈ ਪੁੱਤ, ਐ ਨਹੀਂ ਹੁੰਦਾ ਗਾ, ਹੁਣ ਆਪਾਂ ਨੂੰ ਕੀ ਉਹਦਾ ਪੇਪਰ ਕਿੱਥੋਂ ਆਜੂ, ਸੌਖਾ ਆਊਗਾ ਔਖਾ ਆਊਗਾ। ਮੈਡਮ ਉਸ ਹਿਸਾਬ ਨਾਲ ਪਾਉਂਦੀ ਹੈ ਵੀ ਜਿਹੜੇ ਨਲਾਇਕ ਬੱਚੇ ਉਹ ਵੀ ਪਾਸ ਹੋ ਜਾਣ।
ਬਾਹਰੋਂ ਆਇਆ ਗਾ ਵੀਰਾ।
ਹਾਂ, ਪੇਪਰ ਤਾਂ ਬਾਹਰੋਂ ਹੈ।
ਫਿਰ ਵੀ ਅੰਮਾ ਇੰਨਾ ਸੌਖਾ। ਬੋਨ ਉਹ ਤਾਂ ਪਾਇਆ ਨਹੀਂ, ਬੋਨ ਕੀ ਹੁੰਦੀ ਆ, ਕਾਰਟੀਲੇਜ ਕੀ ਹੁੰਦਾ, ਜੁਆਇੰਟ ਕੀ ਹੁੰਦੇ ਆ।
ਚਲੋ ਠੀਕ ਹੈ, ਉਹ ਤਾਂ ਥੋੜ੍ਹੇ ਆਉਂਦੇ ਵੀ ਥੋੜ੍ਹੇ ਘੱਟ ਆਉਂਦੇ।
ਆਉਂਦੇ ਸੀ।
ਹਾਂ, ਉਹ ਤਾਂ ਪੂਰੇ ਆਉਂਦੇ ਸੀ।
ਦੌੜਨਾ।
ਹੈਂ?
ਦੌੜਨਾ।
ਅੱਛਾ।
ਦੌੜਨ ਚੱਲਿਆ।
ਹਾਂ।
ਜਿਹੜਾ ਖਾਧਾ ਰਾਤ ਪਰਾਂਠੇ ਦੱਬ ਦੱਬ ਕੇ, ਉਹਦਾ ਹਿਸਾਬ ਕਿਤਾਬ ਕੌਣ ਕਰੂਗਾ?
ਅੱਛਾ, ਠੀਕ ਹੈ। ਆ ਕੇ ਘਰੇ ਕੰਮ ਕਰਦੇ, ਇੱਕ ਤਾਂ ਮਸ਼ੀਨ ਖਰਾਬ ਹੋ ਰਹੀ ਹੈ, ਮਸ਼ੀਨ ਵਾਲੇ ਨੂੰ ਫੋਨ ਕਰਦੇ ਹੋ, ਸਮਝ ਆਈ?
ਹਾਂ।
ਉਹ ਕਿ ਰਾਡ ਖਰਾਬ ਹੋ ਰਹੀ ਹੈ, ਰਾਡ ਵਾਲੇ ਨੂੰ ਦਾ ਦੇਖ ਲਿਓ ਕੀ ਬਣੂਗਾ। ਹੈਂ? ਨਹੀਂ ਤਾਂ ਉਹ ਡੱਬਾ ਪਿਆ ਉਹਦਾ ਉੱਪਰ, ਡੱਬਾ ਚੱਕ ਕੇ ਦੇਖ ਲਿਓ, ਕੀ ਪਤਾ ਡੇਟ ਰੂਟ ਬਚੀ ਪਈ ਹੋਵੇ। ਫੇਰ ਤਾਂ ਹੀ ਮਿਲ ਜੂ ਆਪਾਂ ਨੂੰ, ਠੀਕ ਹੋ ਜੂ।
ਠੀਕ ਆ।
ਉੱਪਰ ਪਿਆ ਡੱਬਾ ਰਸੋਈ ਚ ਰਾਡ ਦਾ।
ਠੀਕ ਆ। ਰਾੜ ਲਿਆਂਦੀ ਨੂੰ 3 ਸਾਲ ਹੋ ਗਏ, ਰਾੜ ਹੁਣ ਵੀ ਕਹਿੰਦੀ ਹੈ ਠੀਕ ਹੋ ਜੇ। 1 ਸਾਲ ਦੀ ਗਰੰਟੀ ਹੁੰਦੀ ਹੈ, 3 ਸਾਲ ਉਹਦਾ ਖੂਨ ਪੀ ਲਿਆ।
ਕੀ ਪਤਾ ਗਾਰੰਟੀ ਚ ਪਈ ਹੋਵੇ ਅਜੇ।
ਅਜੇ ਕਹਿੰਦੀ ਹੈ ਡੱਬਾ ਲੱਭ ਲੈ, ਫਰੀਜ਼ ਠੀਕ ਹੋ ਜਾਏ।
ਡੱਬਾ ਤਾਂ ਮੈਂ ਸਾਂਭ ਕੇ ਰੱਖਿਆ ਹੋਇਆ ਹੈਗਾ, ਹੁਣ ਉਹੀ ਹੁਣ ਖਰਾਬ ਹੋਈ ਹੈ, ਫਿਰ ਮੈਂ ਕਰਾਂ।
ਨਵੀਂ ਲੈ ਲਾਂਗੇ ਹੁਣ।
ਰਾਡ ਲੈ ਕੇ ਆਉਣ ਵਾਲੀ ਹੈ ਰਾਡ ਵੀ, ਹੁਣ ਸਰਦਾ ਨਹੀਂ, ਮੌਸਮ ਚੇਂਜ ਹੋ ਗਿਆ ਨਾ, ਪਾਣੀ ਗਰਮ ਚਾਹੀਦਾ। ਬੱਚਿਆਂ ਨੂੰ 2-3 ਦਿਨ ਹੋ ਗਏ ਗੈਸ ਤੇ ਗਰਮ ਕਰਕੇ ਦਿੰਦੀ ਹਾਂ, ਕਿਉਂਕਿ ਉਹ ਖਰਾਬ ਹੋ ਰਹੀ ਹੈ।
ਦੁਕਾਨ ਵਾਲਾ ਵੀ ਕਹਿੰਦਾ ਕਹੂਗਾ ਵੀ ਵਧੀਆ ਬੰਦੇ।
ਨਾ ਮੈਂ ਨਾਲ ਤਾਂ ਲੈ ਕੇ ਜਾਊਂਗੀ ਵੀ ਜੇ ਇਹ ਠੀਕ ਹੁੰਦੀ ਆ ਦੇਖ ਲਓ, ਡੇਟ ਬਦਲ ਦਿੰਨੇ ਆ।
ਲੜ ਪਈ ਉਹਦੇ ਨਾਲ ਕਿ ਸਾਡੇ ਕੋਲ ਡੱਬਾ ਤਾਂ ਸਾਂਭਿਆ ਪਿਆ।
ਹਾਂ, ਹੀ ਕਹੂੰਗੀ ਮੈਂ, ਡੱਬਾ ਸਾਂਭਿਆ ਪਿਆ। ਪਿੰਡਾਂ ਵਾਲੀਆਂ ਜਨਾਨੀਆਂ ਲਈ ਕੰਮ ਕਰਕੇ ਆਊਂ। ਮੈਂ ਕਹੂੰਗੀ ਡੱਬਾ ਸਾਂਭਿਆ ਪਿਆ, ਇਹ ਕੀ ਮਤਲਬ ਹੋਇਆ? ਮੈਂ ਕਿਹਾ ਸੀ ਨਾ ਵੀ ਆ ਇੰਨੇ 3 ਸਾਲ ਤੱਕ ਚੱਲ ਜੇ ਚੱਲੀ ਆ, ਡੱਬਾ ਸਾਂਭਣਾ ਕਿਹੜਾ ਆਸਾਨ ਕੰਮ ਆ? ਮੈਂ ਸਾਂਭ ਕੇ ਰੱਖਿਆ। ਦੇਖੋ ਬਾਹਰ ਹੋ ਰਿਹਾ ਬਈ ਬਾਰਿਸ਼ ਦਾ ਮੌਸਮ, ਬਾਰਿਸ਼ ਨਹੀਂ ਰੁਕ ਰਹੀ ਦਿੱਲੀ ਦੇ ਵਿੱਚ। ਦੇਖੋ ਅੱਜ ਫਿਰ ਹੋਇਆ ਪਿਆ, ਬਹੁਤ ਤੇਜ਼ ਬਾਰਿਸ਼ ਆਊਗੀ ਤਾਂ। ਮੈਂ ਵੀ ਜਾ ਕੇ ਆਉਣਾ ਸੀ ਅੱਜ ਮਾਰਕੀਟ, ਲੈ ਜਾਓਗੇ?
ਪੈਸਾ ਹੈ ਨਹੀਂ ਮੇਰੇ ਕੋਲ ਕੋਈ।
ਇਹ ਤਾਂ ਬਸ਼ਰਮੀ ਜਵੀ ਖਤਮ ਹੋ ਰਹੀਆਂ ਵੀ, ਦੇਖ ਲਾ।
ਮਾਰਕੀਟ ਤੁਰੀ ਰਹਿਣੀ ਹੈ 24 ਘੰਟੇ। ਕੀ ਰਹਿਣਾ?
ਦੇਖੀ ਦੇਖੀ, ਇੱਕੋ ਹੀ ਬਚੀ ਆ।
ਲੈ।
ਮੰਨ ਗਿਆ, ਚੱਲ
ਹੂੰ।
ਮੰਨ ਗਿਆ। ਨਹੀਂ, ਮੈਂ ਸਸਤੀ ਜਗ੍ਹਾ ਜੂਡੀਓ ਚੋਂ ਲੈ ਲੂੰ, ਉੱਥੇ ਸਸਤੀ ਮਿਲ ਜਾਂਦੀ ਹੈ।
ਚੱਲ ਜਾਣਾ ਤਾਂ ਹੈਗਾ ਆਪਾਂ ਉੱਧਰ ਪੂਜਾ ਨੂੰ।
ਹਾਂ, ਪੂਜਾ ਕਰਨ ਚੱਲਾਂਗੇ, ਪੈਸੇ ਪੂਜਣ ਜਾਣਾ ਅੱਜ, ਕਿਰਾਇਆ ਦੇਣਾ। ਕੱਪੜੇ ਵੀ ਧੋਤੇ ਪਏ ਹੈਗੇ, ਕੱਪੜੇ ਸੁੱਕ ਨਹੀਂ ਰਹੇ। ਤੇ ਬੰਦਾ ਸਾਡਾ ਤਿਆਰ ਹੋਣ ਲੱਗਿਆ ਗਾ। ਕਿੱਥੇ ਜਾਣ ਲਈ? ਕਿੰਨਾ weight ਘੱਟ ਕਰ ਲਿਆ ਤੁਸੀਂ?
ਰਨਿੰਗ ਤੇ। ਵੇਟ ਤਾਂ ਨਾਪਿਆ ਨਹੀਂ ਹਜੇ। ਵੇਟ ਘੱਟ।
ਅੱਛਾ, ਪਰ ਪੈਂਟਾਂ ਜ਼ਰੂਰ ਲੂਜ਼ ਹੋ ਗਈਆਂ ਹੈਂ।
ਪੈਂਟਾਂ ਸਾਰੀਆਂ ਲੂਜ਼ ਹੋ ਗਈਆਂ।
ਕਿੰਨੇ ਟਾਈਮ ਦੇ ਵਿੱਚ?
ਇੱਕ ਮਹੀਨਾ।
ਕਿੰਨੀ ਕਿੰਨੀ ਦੂਰ ਰਨਿੰਗ ਕਰਨ ਜਾਂਦੇ ਹੋ?
ਰਨਿੰਗ ਹੋ ਜਾਂਦੀ ਆ 1 ਘੰਟੇ 'ਚ 10 ਕਿਲੋਮੀਟਰ।
ਹਾਂ, ਤੇ ਮੈਂ ਵੀ ਅੱਜ ਤਾਂ ਜਾਊਂਗੀ ਸ਼ਾਮ ਨੂੰ। ਪਰ ਤੁਸੀਂ ਮੈਨੂੰ ਇਹ ਦੱਸੋ, ਤੁਸੀਂ ਮੈਨੂੰ ਝੂਠ ਬੋਲ ਕੇ ਰਨਿੰਗ ਕਰਵਾਉਂਦੇ ਸੀ ਪਹਿਲਾਂ, ਅੱਜ ਮੈਂ ਵੀ ਸਟਾਰਟ ਕਰਨਾ ਹੈ, ਝੂਠ ਬੋਲ ਕੇ ਨਹੀਂ। ਪਹਿਲਾਂ ਤੁਸੀਂ ਕਹਿੰਦੇ ਸੀ ਗੇਟ ਤੋਂ ਲੈ ਕੇ ਬੱਤੀਆਂ ਤੱਕ, ਜਿੱਥੋਂ ਤੱਕ ਰਨਿੰਗ ਕਰਵਾਉਂਦੇ ਸੀ, ਵੀ ਇਹ ਤਾਂ ਥੋੜ੍ਹਾ ਜਿਹਾ 200 ਕਿਲੋਮੀਟਰ, 300, ਅੱਧਾ ਕਿਲੋਮੀਟਰ ਸੀ ਨਾ, ਮਤਲਬ 8 ਗੇੜ ਲਵਾਉਂਦੇ ਸੀ ਤੇ ਮੈਂ 400 ਕਿਲੋ, ਉਹ 400।
ਕਿਹੜੀਆਂ ਬੱਤੀਆਂ? ਉਹ ਬੱਤੀਆਂ ਨਹੀਂ ਆ, ਮੇਨ ਰੋਡ ਵਾਲੀਆਂ।
ਹਾਂ, ਆਹ ਮੇਨ ਰੋਡ ਵਾਲੀਆਂ ਤਾਂ ਕਹਿੰਦੀ ਆ।
ਇਹ ਨਹੀਂ, ਉਹ ਜਿਹੜਾ ਹਾਈਵੇ ਵਾਲਾ।
ਅੱਛਾ, ਉਹ ਅੱਧਾ ਕਿਲੋਮੀਟਰ।
ਉਹ ਤਾਂ ਸਕੂਟਰੀ ਨੇ ਤਾਂ ਨਾਪਿਆ ਸੀ, ਉਹ ਕਿਤੇ ਝੂਠ ਸੀਗਾ ਤੁਹਾਡਾ।
ਹਾਂ, ਨਹੀਂ ਉਹ ਤਾਂ ਠੀਕ ਸੀ, ਮੈਂ ਕਿਹਾ ਕਿਤੇ ਆਹ ਬੱਤੀਆਂ ਵੀ ਮੈਨੂੰ।
ਇਹ ਤਾਂ 200 ਮੀਟਰ, 250, 250, 300 ਮੀਟਰ, ਅੱਧਾ ਕਿਲੋਮੀਟਰ ਦੇ ਦੋ ਚੱਕਰ ਆ।
ਅੱਛਾ, ਹਾਂ, ਫੇਰ ਤਾਂ ਠੀਕ ਹੈ। ਚਲੋ ਮੈਂ ਵੀ ਅੱਜ ਆਉਂਗੀ, ਕਿੰਨੇ ਵਜੇ ਆ ਜਾ?
7:45 ਹੋ ਗਏ, 7 ਹੋ ਗਏ। ਹਾਂ, ਆ ਜੀ। ਅੱਜ ਜਿੰਨੇ ਤੇ ਸੋਈ ਆ ਵੱਡੀ, ਉਹਨੇ ਤੇ ਆ ਜਾ।
ਠੀਕ ਹੈ, ਕਿੰਨੇ ਵੱਜ ਗਏ? 40 ਹੋ ਗਏ। ਠੀਕ ਹੈ, ਮੈਂ 40 ਤੇ ਵਾਪਸ ਆ। ਤੇ ਖਾਣੇ ਦੇ ਵਿੱਚ ਆਪਾਂ ਦਾਲ ਚਾਵਲ ਬਣਾਤੇ, ਚਾਵਲ ਬਣ ਰਹੇ ਆ, ਦਾਲ ਬਣਾਤੀ, ਕਿਉਂਕਿ ਆ ਕੇ ਹੋਣਾ ਨਹੀਂ ਹੈਗਾ, ਫਿਰ ਥੱਕ ਗਈ। ਅੱਜ ਮੇਰਾ ਫਸਟ ਡੇ ਆ। ਇੱਧਰ ਆਪਾਂ ਲਾਤੀ ਮੋਟਰ ਕਿਉਂਕਿ ਪਾਣੀ ਖਤਮ ਹੋ ਰਿਹਾ ਸੀਗਾ ਤੇ ਪਾਣੀ ਅੱਜ ਪਤਾ ਕਿੰਨਾ ਵੇਸਟ ਹੋ ਗਿਆ। ਜਦੋਂ ਮੈਂ ਆਈ ਨਾ ਟੂਟੀ ਤੋਂ ਫਰੈਸ਼ ਪਾਣੀ ਤਾਂ ਉਹ ਲਾ ਕੇ ਚਲੀ ਗਈ ਸੀ ਪਹਿਲਾਂ, ਗਲਤੀ ਨਾਲ ਲੱਗ ਗਈ ਸੂਆ ਤਾਂ, ਤੇ ਬਾਅਦ ਪਾਣੀ ਅੱਜ ਕਾਫੀ ਵੇਸਟ ਹੋਇਆ, ਮੈਨੂੰ ਦੁੱਖ ਹੋਇਆ ਤੇ ਗਾਲਾਂ ਵੀ ਪਈਆਂ ਨਰਿੰਦਰ ਤੋਂ ਪਾਣੀ ਪਿੱਛੇ ਕਿ ਤੂੰ ਮਤਲਬ ਕਿ ਮੈਂ ਭੁੱਲ ਗਈ ਸੀ ਟੂਟੀ। ਤੇ ਅੱਜ ਮੈਂ ਵੀ ਆਪਣੇ ਲੈ ਕੇ ਆਵਾਂ ਸ਼ੂਜ਼, ਉੱਪਰ ਚੱਲੀ ਆ, ਸ਼ੂਜ਼ ਲੈ ਕੇ ਆਵਾਂ, ਸੌਕਸ ਲੈ ਕੇ ਆਵਾਂ, ਤਿਆਰੀ ਕਰਾਂ ਅੱਜ।
ਤਾਂ ਸ਼ੁਰੂ ਕਰਨ ਦੀ, ਕਿਉਂਕਿ ਮੈਂ ਆਪਰੇਸ਼ਨ ਤੋਂ ਬਾਅਦ ਬੰਦ ਕਰਤਾ ਸੀਗਾ ਤੇ ਮੈਂ ਜ਼ਿਆਦਾ ਨਹੀਂ ਕੀਤੀ ਫਿਰ ਰਨਿੰਗ ਵਗੈਰਾ। ਅੱਜ ਦੁਬਾਰਾ ਸ਼ੁਰੂ ਕਰਨ ਲੱਗੀ ਹਾਂ। ਕਿੱਥੇ ਮੈਨੂੰ ਤਾਂ ਮੇਰੇ ਸ਼ੂਜ਼ ਹੀ ਨਹੀਂ ਲੱਭਦੇ, ਕਿਤੇ ਹੋਰ ਹੀ ਤਾਂ ਨਹੀਂ ਸੁੱਟ ਸੁੱਟ ਤੇ ਹੈਗੇ ਆ। ਚੱਲ ਸ਼ੁਕਰ ਸ਼ੁਕਰ ਆ ਰੱਬ ਦਾ, ਸ਼ੂਜ਼ ਤੇ ਮਿਲ ਗਏ, ਸ਼ੂਜ਼ ਆਪਾਂ ਨੂੰ ਮਿਲ ਗਏ। ਹੁਣ ਸੌਕਸ ਵੀ ਲੈ ਲਈ, ਉੱਪਰ ਉੱਪਰ ਹੋਇਆ ਪਿਆ ਹੈਗਾ ਹਨੇਰਾ, ਲਾਈਟ ਲਾਉਣੀ ਪੈਣੀ ਹੈ ਪਹਿਲਾਂ। ਸ਼ੂਜ਼ ਤੇ ਸੌਕਸ ਲੈ ਲਈਆਂ, ਪਹੁੰਚ ਗਏ ਰੈਡੀ ਹੋਣ ਦੇ ਲਈ, ਮੈਦਾਨ ਦੇ ਵਿੱਚ ਜਾਣ ਦੇ ਲਈ। ਮੈਂ ਤੁਹਾਨੂੰ ਦਿਖਾਉਣੀ ਹੈ ਮੇਰੀਆਂ ਸੌਕਸ ਦੇ ਵਿੱਚ ਕੀ ਪ੍ਰੋਬਲਮ ਆ। ਦੇਖੋ, ਕਈ ਵਾਰ ਆਪਾਂ ਸੌਕਸ ਲੈਂਦੇ ਹਾਂ, ਸਾਨੂੰ ਦੇਖ ਕੇ ਲੈਣੀਆਂ ਚਾਹੀਦੀਆਂ, ਬਟ ਉਸ ਟਾਈਮ 'ਤੇ ਮੈਂ ਲੈ ਲਈਆਂ ਤੇ ਮੈਨੂੰ ਨਾ ਪਤਾ ਨਹੀਂ ਚੱਲਿਆ। ਤੁਹਾਨੂੰ ਦਿਖਾਉਣੀ ਹੈ, ਇੱਕ ਮਿੰਟ, ਇਹ ਬੰਦ ਕੀਤੀ ਹੈ ਪੰਗਾ ਨਾ, ਉਹ ਸੌਰੀ, ਖੋਲ੍ਹ ਕੇ ਦਿਖਾਉਣੀ ਆ। ਖੁੱਲ੍ਹ ਜਾਓ ਯਾਰ, ਐਂ ਕਾਹਤੋਂ ਕਰ ਦਿੰਦੇ ਤੁਸੀਂ? ਦੇਖੋ, ਇਹ ਹੈਗਾ ਇਹਨਾਂ ਦਾ ਫਰੰਟ ਸਾਈਡ। ਇੱਕ ਇੱਕ ਸਾਈਡ 'ਤੇ ਇਸ ਤਰ੍ਹਾਂ ਡਿਜ਼ਾਈਨ ਆਉਂਦਾ ਫਰੰਟ 'ਤੇ, ਇੱਕ ਸਾਈਡ 'ਤੇ ਇਸ ਤਰ੍ਹਾਂ ਦਾ ਹੁੰਦਾ, ਇੱਕ ਸਾਈਡ 'ਤੇ ਇਸ ਤਰ੍ਹਾਂ ਦਾ ਹੁੰਦਾ, ਇੱਕ ਸਾਈਡ 'ਤੇ ਇਸ ਤਰ੍ਹਾਂ ਦਾ। ਜਦੋਂ ਕਿ ਇਹ ਇਸ 'ਤੇ ਬਲੈਕ ਆ ਜਿਹੜਾ ਬੈਕ 'ਤੇ ਹੁੰਦਾ, ਇਸ ਦੇ ਬਲੂ ਬੈਕ 'ਤੇ ਹੁੰਦਾ। ਇਸ ਤਰ੍ਹਾਂ ਉਲਟ ਆ ਗਈਆਂ, ਪਤਾ ਨਹੀਂ ਕਿਵੇਂ ਬਣੀਆਂ ਹੋਈਆਂ ਤਾਂ ਹੈਗੀਆਂ ਨੇ ਸਹੀ ਅਤੇ ਪਰ ਕੋਈ ਨਾ ਪਾ ਲੈਂਦੇ, ਇੱਥੇ ਕਿਹੜਾ ਦੀਂਦੀਆਂ ਨੇਗੀਆਂ, ਮਤਲਬ ਕਿ ਸ਼ੂਜ਼ ਦੇ ਵਿੱਚ ਕਿਹੜਾ ਦੀਂਦੀਆਂ ਨੇਗੀਆਂ। ਅਤੇ ਇਸ ਕਰਕੇ ਮੈਂ ਕਿਹਾ ਚਲੋ ਘਰੇ ਘਰੇ ਪਾ ਲੈਂਦੇ ਆਪਾਂ, ਪਰ ਜੇ ਚੱਪਲਾਂ ਵਗੈਰਾ ਵਿੱਚ ਆਪਾਂ ਨਹੀਂ ਪਾ ਸਕਦੇ ਇਹ। ਅਤੇ ਇਸ ਤਰ੍ਹਾਂ ਜਦੋਂ ਵੀ ਸੌਕਸ ਲੈਂਦੇ ਹਾਂ, ਧਿਆਨ ਨਾਲ ਚੀਜ਼ਾਂ ਲਿਆ ਕਰੋ। ਇਹ ਇਸ ਤਰ੍ਹਾਂ ਹੇਰਾ ਫੇਰੀਆਂ ਕਰ ਦਿੰਦੇ। ਵੈਸੇ ਵੀ ਇਹ ਸਸਤੀ ਮਾਰਕੀਟ 'ਚੋਂ ਲਈਆਂ ਸੀ ਥੋੜ੍ਹੀਆਂ ਸਦਰ ਬਾਜ਼ਾਰ 'ਚੋਂ, ਅਤੇ ਉੱਥੇ ਤਾਂ ਫਿਰ ਇਹ ਕੰਮ ਚੱਲਦੀ ਚੱਲਦਾ ਗਾ ਉਲਟ ਪੁਲਟ। ਇਸ ਕਰਕੇ ਜਿਹੇ ਜਿਹੇ ਪੈਸੇ ਦਿੱਤੇ ਸੀ, ਉਹੋ ਜਿਹੇ ਮੈਨੂੰ ਮਿਲ ਗਈਆਂ ਸੌਕਸ। ਅਤੇ ਹੁਣ ਬਸ ਚਾਵਲ ਬਣ ਗਏ, ਕਿਉਂਕਿ ਫਿਰ ਮੈਂ ਚਾਵਲ ਵੀ ਬਣਾ ਕੇ ਵਗ ਜੂ। ਪਹਿਲੀ 6:45 ਤਾਂ ਹੋਏ ਪਏ ਆ ਅਤੇ 7:45 ਹੋ ਜਾਣਗੇ ਮੈਨੂੰ ਜਾਂਦੇ ਹੋਏ। ਅਤੇ ਚਲੋ ਮੈਂ ਹੁੰਦੀ ਹਾਂ ਪਹਿਲਾਂ ਤਿਆਰ, ਸ਼ੂਜ਼ ਵਗੈਰਾ ਪਹਿਨ ਲਾਂ। ਅਤੇ ਕੱਪੜੇ ਮੈਂ ਚੇਂਜ ਕਰ ਲਏ ਸੀਗੇ ਆਪਣੇ, ਪਾ ਲਏ ਲੋਅਰ ਟੀ ਸ਼ਰਟ, ਕਿਉਂਕਿ ਦੁਪੱਟੇ ਨਾਲ ਥੋੜ੍ਹਾ ਜਿਹਾ ਫਿਰ ਵੀ ਮੁਸ਼ਕਲ ਹੋ ਜਾਂਦਾ ਗਾ ਕਰਨਾ ਅਤੇ ਐਕਸਰਸਾਈਜ਼ ਵਗੈਰਾ। ਇਸ ਕਰਕੇ ਆਪਾਂ ਪਹਿਨ ਲਿਆ ਲੋਅਰ ਟੀ ਸ਼ਰਟ। ਤੁਸੀਂ ਦੇਖ ਸਕਦੇ ਹੋ ਬਾਹਰ ਹਨੇਰਾ ਕਿੰਨਾ ਗਾ, 7:45 ਹੋ ਗਏ ਹੈਗੇ ਆ। ਅਤੇ ਨਰਿੰਦਰ 7:45, ਹਾਂ, 8, 7:40 ਹੋ ਗਏ। ਅਤੇ ਨਰਿੰਦਰ ਨੇ ਮੈਨੂੰ ਫੋਨ ਕੀਤਾ ਸੀ ਕਿ ਤੂੰ ਆ ਜਾ, ਵੀ ਮੈਂ ਆ ਰਿਹਾ ਗਾ, ਲੇਕਿਨ ਹਜੇ ਤੱਕ ਆਏ ਨਹੀਂ। ਦੇਖਦੀ ਹਾਂ, ਇਸ ਟਾਈਮ ਰਨਿੰਗ ਕਰਨ ਜਾਂਦੇ ਆ ਉਹ। ਦੇਖੋ, ਹਜੇ ਤੱਕ ਆਏ ਨਹੀਂ, ਮੈਂ ਵੇਟ ਕਰ ਰਹੀ ਹਾਂ। ਹਨੇਰਾ ਦੇਖ ਸਕਦੇ ਹੋ ਤੁਸੀਂ, ਇੱਥੇ ਅੰਦਾਜ਼ਾ ਲਾ ਸਕਦੇ ਹੋ। ਹਜੇ ਤਾਂ ਇੱਕ ਦੋ ਚੱਕਰ ਹੀ ਮਸਾਂ ਲੱਗਣਗੇ ਮੈਥੋਂ। ਅਤੇ ਅੰਦਰ ਹੋ ਰਹੀ ਹੈ ਗਣੇਸ਼ ਜੀ ਮਤਲਬ ਕਿ ਆਏ ਹੋਏ ਨਾ, ਅਤੇ ਗਣੇਸ਼ ਦਾ ਪੰਡਾਲ ਸਜਿਆ ਹੋਇਆ ਜਿਹੜਾ ਮੈਂ ਤੁਹਾਨੂੰ ਜਾਂਦੇ ਹੋਏ ਦਰਸ਼ਨ ਕਰਵਾਉਣੀ ਆ, ਦੇਖਦੀ ਹਾਂ। ਅਤੇ ਮੈਂ ਬਾਹਰ ਖੜ੍ਹੀ ਵੇਟ ਕਰ ਰਹੀ ਹਾਂ ਨਰਿੰਦਰ ਦਾ, ਲੇਕਿਨ ਹਜੇ ਤੱਕ ਦਿਖ ਹੀ ਨਹੀਂ ਰਹੇ, ਕਿਉਂਕਿ ਉਹ ਬਹੁਤ ਦੂਰ ਤੱਕ ਜਾਂਦੇ ਆ, 10 ਕਿਲੋਮੀਟਰ ਤੱਕ, ਅਤੇ ਇਸ ਕਰਕੇ ਲੇਟ ਹੋ ਜਾਂਦੇ ਆ। ਮੰਦਰ ਤਾਂ ਇੱਧਰ ਦੀ ਆ ਗਿਆ, ਮੈਂ ਬੰਦੇ ਉੱਧਰ ਦੀ ਦੇਖੀ ਜਾਂਦੀ ਹਾਂ, ਮੈਂ ਉੱਧਰ ਦੀ ਦੇਖੀ ਜਾਂਦੀ ਹਾਂ। ਦਿਖਾਏ ਮੂੰਹ, ਹਾਏ ਹਾਏ, ਬਾਹਲੀ ਬੁਰਾ ਹਾਲ।
ਹਾਂ ਹਾਂ
ਪਹਿਲਾਂ ਪਤਾ ਹੁੰਦਾ ਪਾਣੀ ਲਿਆਉਂਦੀ ਹੈ।
ਹੈਂ।
ਹਾਂ ਹਾਂ।
ਮੈਂ ਇੱਧਰ ਦੀ ਦੇਖੀ ਜਾਂਦੀ, ਇੱਧਰੋਂ ਵੀ ਤਾਂ ਉਹੀ ਜਿਹੀ ਆਉਂਦੀ ਹੈ। ਮੈਂ ਤਾਂ ਇੱਧਰੋਂ ਦੇਖੀ ਜਾਨੀ ਆ।
ਹਾਂ ਹਾਂ।
ਹੈ।
ਹਾਂ ਹਾਂ।
ਹੈ ਹੈ ਹੈ। ਚਲੋ ਹੁਣ ਮੇਰੇ ਕਿੰਨੇ ਚੱਕਰ ਲਵਾਉਂਗੇ? ਦੋ ਹੀ ਲਾਉਂ ਮੈਂ ਤਾਂ, ਦੋ ਬਹੁਤ ਆ।
ਹੈਂ?
ਦੋ।
ਚੱਲ।
ਚਲੋ ਮੈਂ ਵੀ ਲੱਗੀ ਅੱਜ ਫਸਟ ਤੇ। ਬੰਦਿਆਂ ਤੋਂ ਇੰਨਾ ਕਰਕੇ ਵੀ ਥੱਕਿਆ ਨਹੀਂ।
ਤੇ ਬਈ ਲੱਗਦਾ ਬਹੁਤ ਦਿਨਾਂ ਬਾਅਦ ਕੀਤੀ ਰਨਿੰਗ, ਇਸ ਕਰਕੇ ਇੰਨਾ ਜ਼ਿਆਦਾ ਮਤਲਬ ਕਿ ਹਾਲਤ ਖਰਾਬ ਹੋ ਗਈ ਸੀਗੀ। ਤੇ ਉਹ ਲਾਈਟਸ ਤੋਂ ਲੈ ਕੇ ਮੈਂ ਉਸ ਲਾਈਟਸ ਤੱਕ ਜਿਹੜਾ ਹੈਗਾ ਰਨਿੰਗ ਕੀਤੀ, ਮੈਂ ਤੁਹਾਨੂੰ ਦਿਖਾ ਰਹੀ ਸੀਗੀ ਤੇ ਇੰਨੀ ਰਨਿੰਗ ਕੀਤੀ, ਮਤਲਬ ਕਿ ਹੈਗਾ 4-5 ਕਿਲੋਮੀਟਰ। ਤੇ ਔਰ ਉਸ ਦੇ ਵਿੱਚ ਮੈਂ 4-5 ਚੱਕਰ ਲਗਾਏ ਸੀਗੇ। ਮੈਂ ਇਸ ਕਰਕੇ ਘੱਟ ਕੀਤੀ ਕਿਉਂਕਿ ਹਜੇ ਮੈਂ ਫਸਟ ਟਾਈਮ ਉਸ ਦਿਨ ਫਸਟ ਡੇ ਕੀਤੀ ਸੀਗੀ ਔਰ ਫਿਰ ਮੈਂ ਆਪਰੇਸ਼ਨ ਤੋਂ ਬਾਅਦ ਨਹੀਂ ਕੀਤੀ। ਫਿਰ ਮੈਨੂੰ ਲੱਗਿਆ ਕਿ ਸਰੀਰ ਥੋੜ੍ਹਾ ਸੈੱਟ ਬੈਠ ਜਾਏ, ਮੈਂ ਫਿਰ ਹੀ ਜਿਹੜਾ ਹੈਗਾ ਗਾ ਐਕਸਰਸਾਈਜ਼ ਆ ਕਰੂੰਗੀ। ਤੇ ਸਾਹਮਣੇ ਲੱਗਿਆ ਹੋਇਆ ਗਾ ਸ਼੍ਰੀ ਗਣੇਸ਼ ਜੀ ਦਾ ਪੰਡਾਲ ਸਜਿਆ ਹੋਇਆ ਗਾ। ਤੇ ਮੈਂ ਤੁਹਾਨੂੰ ਦਿਖਾਉਣੀ ਹੈਗੀ, ਅੱਗੇ ਜਾ ਕੇ ਦਰਸ਼ਨ ਕਰਵਾਉਣੀ ਹੈ ਨੇੜੇ ਤੋਂ। ਸਾਰੇ ਜਾਣੇ ਦਰਸ਼ਨ ਜ਼ਰੂਰ ਕਰਿਓ। ਇਹ ਸਾਡੀ ਕਲੋਨੀ ਦੇ ਵਿੱਚ ਗਣੇਸ਼ ਜੀ ਆਏ ਹੋਏ ਨੇ ਤੇ ਉਹਨਾਂ ਦਾ ਪੰਡਾਲ ਬਹੁਤ ਸੋਹਣਾ ਸਜਾਇਆ ਹੋਇਆ ਗਾ। ਸ਼ਾਮ ਨੂੰ ਇੱਥੇ ਡੇਲੀ ਕੀਰਤਨ ਹੁੰਦਾ, ਬੱਚੇ ਦੇਖੋ ਇੰਜੋਏ ਕਰ ਰਹੇ ਆ। ਤੇ ਕਰੋ ਸਾਰੇ ਜਾਣੇ ਦਰਸ਼ਨ ਗਣੇਸ਼ ਜੀ ਦੇ, ਤੇ ਸਾਰੇ ਬੱਚੇ ਇੰਜੋਏ ਕਰ ਰਹੇ ਆ। ਇਸ ਤੋਂ ਬਾਅਦ ਥੋੜਾ ਲੇਟ ਹੁੰਦਾ ਗਾ ਕੀਰਤਨ, ਰਾਤ ਨੂੰ 10, 10:30 ਵਜੇ ਤੱਕ।
ਉੱਪਰ ਹੈ ਕਿਹੋ ਜਿਹਾ ਬਣ ਗਿਆ ਸਟਾਰ ਜੀ, ਮਤਲਬ ਇੰਨਾ ਪਤਲਾ ਨਹੀਂ ਬਣਿਆ ਹਜੇ। ਚਲੋ ਸਿਟਅਪ ਲਗਾ, ਬੰਦਾ ਲਗਾ ਰਿਹਾ ਸਿਟਅਪ। ਇੱਧਰ ਮੈਂ ਵੀ ਲੇਟਦੀ ਹਾਂ, ਮੈਂ ਵੀ ਲਾਉਣੀ ਆ। ਅੱਜ ਤੋਂ ਸਟਾਰਟ ਕਰਦੇ 10 15 20 ਕੀ ਲਾ ਪਾਉਂਦਾ ਬੰਦਾ, ਜ਼ਿਆਦਾ ਨਹੀਂ, ਉਦੋਂ ਬਾਅਦ ਤਾਂ ਬਸ ਥੱਕ ਜਾਂਦਾ ਇਹ ਬੰਦੇ। ਉਦੋਂ ਬਾਅਦ ਬਸ ਇਹ ਤੋਂ ਬਾਅਦ ਬੰਦੇ ਦਾ ਹੀ ਹਾਲ ਹੋ ਜਾਂਦਾ।
ਆਏ ਨਹੀਂ ਹੱਥ ਕੇ ਉੱਪਰ ਗ੍ਰਿਪ ਬਣਾ।
ਹਾਂ, ਇਹ ਤੋਂ ਬਾਅਦ ਤਾਂ ਮੇਰਾ ਜ਼ੋਰ ਲਵਾ ਇੰਨਾ।
ਇੱਕ।